ਵਿੱਚ ਸੀ, ਆਪਣੇ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਪਚਵੰਜਾ ਕਰੋੜ ਰੁਪਏ ਆਪਣੇ ਮੁਕਤਸਰ ਜ਼ਿਲ੍ਹੇ ਨੂੰ ਪਾਇਆ ਸੀ ਤੇ ਆਪਣੇ ਉਦੋਂ ਨਾ ਤੁਹਾਨੂੰ ਚਾਰ ਪਿੰਡਾਂ ਦੀ ਲਿਸਟ ਅਸੀਂ ਦੇ ਕੇ ਆਏ ਸੀ। ਚਾਰ ਪਿੰਡਾਂ ਦੇ ਕਿਸਾਨ ਰਹਿ ਗਏ ਆ ਮੁਆਵਜ਼ੇ ਤੋਂ, ਜਿਵੇਂ ਇਹਨਾਂ ਦੇ ਇਹਨਾਂ ਦੇ ਨਾ ਕੱਖਾਂ ਵਾਲੀ, ਮਾਨਾ, ਸਿੱਖ ਵਾਲਾ ਤੇ ਭੁੱਲਰ ਵਾਲਾ। ਹਾਂ, ਜਿਵੇਂ ਹੁਣ ਇਹ ਹੈ, ਇਹਨਾਂ ਬੰਦਿਆਂ ਦੇ ਖੇਤਾਂ ਦੇ ਵਿੱਚ ਨਾ ਝੋਨੇ ਦਾ ਸੁਪਨਾ ਵੀ ਨਹੀਂ ਲਿਆ ਜਾ ਸਕਦਾ, ਪਰ ਉਹ ਤੁਹਾਨੂੰ ਅਸੀਂ ਲਿਸਟ ਵੀ ਸੌਂਪ ਕੇ ਦੇ ਆਏ ਸੀ, ਚਾਰ ਮੈਂਬਰੀ ਵਫਦ ਅਸੀਂ ਤੁਹਾਨੂੰ ਮਿਲੇ ਸੀ। ਤੇ ਉਹ ਮੰਨ ਲਓ ਹੁਣ ਪ੍ਰਸ਼ਾਸਨ ਨੇ ਇਹਨਾਂ ਦੀ ਗਰਦੌਰੀਆਂ ਝੋਨੇ ਦੀਆਂ ਪਾਈਆਂ ਹੋਈਆਂ, ਝੋਨਾ ਲਿਖਿਆ ਹੋਇਆ, ਉਹ ਮੁਆਵਜ਼ਾ ਇਹਨਾਂ ਦਾ ਰਹਿੰਦਾ ਚਾਰ ਕਰੋੜ ਰੁਪਈਆ ਡੀਸੀ ਸਾਹਿਬ ਦੇ ਖਾਤੇ 'ਚ ਹਜੇ ਪਿਆ। ਹਾਂਜੀ।
ਦਵਾ ਦਿਆਂਗੇ ਬਾਈ।
ਤੇ ਦੂਜਾ ਗੱਲ ਇਹ ਹੈ ਜੀ, ਆਪਣੇ ਜਦੋਂ ਹੋਈ ਸੀ ਸੀਐਮ ਸਾਹਿਬ ਨਾਲ ਮੀਟਿੰਗ, ਤੁਸੀਂ ਵਿੱਚ ਸੀ ਉਦੋਂ, ਜਿਹੜੇ ਉਦੋਂ ਮੰਨ ਲਓ ਤੁਸੀਂ ਵਿੱਚ ਸੀ ਮੀਟਿੰਗ ਦੇ, ਉਦੋਂ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਕੇਸ ਬਣੇ ਇਹ ਵਾਪਸ ਲਵਾਂਗੇ, ਉਹਦੇ ਤੋਂ ਇਲਾਵਾ ਜਿਹੜੇ ਕੋਈ ਤੁਹਾਡੇ ਪੁਰਾਣੇ ਕੇਸ ਆ ਉਹ ਵੀ ਵਾਪਸ ਲਵਾਂਗੇ। ਉਸ ਤੋਂ ਬਾਅਦ ਕੇਸ ਉਹ ਵਾਪਸ ਨਹੀਂ ਹੋਏ ਜੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੀਟਰਾਂ ਦੇ ਕੇਸ ਬਣੇ ਸੀ ਆਪਣੇ ਸਿੰਘੇ ਵਾਲੇ ਸਾਈਡ ਤੇ, ਉਹਨਾਂ ਦਾ ਵੀ ਤੇ ਇਹਨਾਂ ਦਾ ਵੀ ਸਾਡਾ ਚੱਕ ਕੇ ਚਲਾਨ ਪੇਸ਼ ਕਰਤਾ। ਹੁਣ ਹੋ ਗਏ ਮੇਰੇ ਖਿਆਲ ਚ ਦੋ ਤਿੰਨ ਮਹੀਨੇ, ਦੋ ਹਜ਼ਾਰ ਤੇਈ ਦਾ ਹੀ ਕੀਤਾ, ਉਹ ਚਲਾਨ ਚੱਕ ਕੇ ਪੇਸ਼ ਕਰਤਾ, ਵਾਪਸ ਤਾਂ ਲੈਣੀ ਕੀ ਸੀ। ਜਿਹੜੇ ਦੋ ਹਜ਼ਾਰ ਪੰਦਰਾਂ ਦੇ ਬਣੇ ਸੀ ਕੇਸ, ਉਹ ਤੋਂ ਬਾਅਦ ਦੋ ਦੋ ਸਾਲ ਅਕਾਲੀਆਂ ਦੇ ਟੱਪ ਗਏ, ਪੰਜ ਸਾਲ ਕਾਂਗਰਸ ਦਾ ਪਲਾਨ ਵੀ ਟੱਪ ਗਿਆ, ਪਰ ਆਪਣੀ ਸਰਕਾਰ ਚ ਆ ਕੇ ਤੇ ਉਹ ਵੀ ਹੋ ਗਿਆ। ਫਿਰ ਇੱਕ ਤੁਸੀਂ ਕਿਹਾ ਵੀ ਜਿਹੜੇ ਕੋਈ ਵੀ ਰਜਿਸਟਰੀ ਹੋਊਗੀ ਐਨਓਸੀ ਤੋਂ ਬਿਨਾਂ ਹੋਊਗੀ, ਹੁਣ ਸੁਸਾਇਟੀ ਦੀ ਐਨਓਸੀ ਜ਼ਰੂਰੀ ਕਰਤੀ ਉਹਨਾਂ ਨੇ।
ਐਨਓਸੀ ਉਹ ਨਹੀਂ ਬਾਈ ਜੀ, ਇੱਕ ਜਿਹੜੀ ਸੀ ਨਾ ਕਲੋਨੀਆਂ ਕਲਾਨੀਆਂ ਪਿੱਛੇ, ਇਹ ਐਨਓਸੀ ਤਾਂ ਬੈਂਕਾਂ ਦੀਆਂ, ਸੁਸਾਇਟੀ ਦੀਆਂ, ਤਾਂ ਉਹ ਤਾਂ ਐਨਓਸੀ ਹੁੰਦੀ ਆ ਨਾ।
ਇਹ ਪਹਿਲਾਂ ਹੈ ਨਹੀਂ ਸੀ ਜੀ, ਸੁਸਾਇਟੀ ਦੀ ਐਨਓਸੀ ਪਹਿਲਾਂ ਜ਼ਰੂਰੀ ਨਹੀਂ ਸੀ, ਇਹ ਹੁਣ ਆਪਣੀ ਸਰਕਾਰ ਚ ਆ ਕੇ ਹੋਈ ਹੈ।
ਨਹੀਂ, ਮੈਂ ਪ- ਪਤਾ ਪਤਾ ਲੈ ਲੂੰ ਬਾਈ ਜੀ, ਮੈਂ ਗੱਲਾਂ ਵੀ ਇਸ ਗੱਲ ਦੀ
ਨਹੀਂ, ਪਹਿਲਾਂ ਹੈ ਨਹੀਂ ਸੀ, ਹੁਣੇ ਦੋ ਸਾਲ ਹੀ ਹੋਏ ਆ ਐਨਓਸੀ ਲਾਗੂ ਹੋਈ ਨੂੰ।
ਮੈਨੂੰ ਬ- ਜਿਹੜੀ ਗੱਲ ਦਾ ਮੈਨੂੰ ਪਤਾ ਨਹੀਂ, ਮੈਂ ਕਰ ਦੂੰਗਾ ਪਤਾ, ਕੋਈ ਗੱਲ ਨਹੀਂ।
ਹਾਂਜੀ, ਇੱਕ ਮੇਰੀ ਗੱਲ ਸੁਣੋ ਜੀ, ਸਾਡੇ ਪਿੰਡ ਇੱਥੇ ਨਾ ਭੇਡਾਂ ਮਰ ਗਈਆਂ ਸੀ ਆ ਮੁੰਡੇ ਦੀਆਂ, ਤੁਸੀਂ ਆ ਕੇ ਮੌਕਾ ਵੀ ਵੇਖ ਕੇ ਗਏ ਸੀ, ਇਹਨਾਂ ਨੂੰ ਕੁਝ ਵੀ ਨਹੀਂ ਮਿਲਿਆ।
ਹਾਂ, ਮੈਂ ਆ- ਮੈਂ ਮੈਂ ਆ ਕੇ
ਜੇ ਉੱਥੇ ਡੀਸੀ ਸਾਹਿਬ ਦੇ ਕੋਲ ਜਾਂਦੇ ਆ, ਉਹ ਕਹਿੰਦੇ ਤੁਹਾਡੀ ਜਿਹੜੀ ਹੈਗੀ ਫਾਈਲ ਉਹ ਉਹਦੇ ਵਿੱਚ ਕੋਈ ਖਾਮੀ ਹੈ, ਉਹ ਤਹਿਸੀਲਦਾਰ ਸਾਹਿਬ ਨੂੰ ਭੇਜਤੀ। ਤਹਿਸੀਲਦਾਰ ਸਾਹਿਬ ਕੋਲ ਜਾਂਦੇ, ਉਹ ਕਹਿੰਦੇ ਖਾਮੀ ਕੱਢ ਕੇ ਤੁਹਾਡੀ ਉੱਪਰ ਪਹੁੰਚ।
ਮੇਰੀ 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 ਬੇਨਤੀ ਸੁਣੋ, ਜੇ ਇਹੋ ਜਿਹੀ ਗੱਲ ਕਈ ਵਾਰੀ ਹੁੰਦਾ ਨਾ, ਇਹ ਅੱਗੇ ਪਿੱਛੇ ਕਰਦੇ ਆ ਤੁਸੀਂ, ਫਿਰ ਮੇਰੇ ਤੋਂ ਫੇਰ ਘੁਆ ਦੇਣਾ ਕਿ ਇਹਨੂੰ ਮੈਂ ਕਹਿੰਦਾ ਵੀ ਕਿਉਂ ਹੈ, ਖਾਮੀ ਕਿਹੜੀ ਹੈ, ਦੱਸੋ ਤਾਂ।
ਇੱਕ ਜਿਹੜੇ ਜੀ ਪ੍ਰਾਈਵੇਟ ਸਕੂਲ ਬੜੀ ਜ਼ਿਆਦਾ ਲੁੱਟ ਕਰੀ ਜਾਂਦੇ ਆ ਉਹਨਾਂ ਦੇ।
ਸਰ, ਇੱਕ ਸਬਜੈਕਟ ਬਦਲ ਕੇ, ਜਿਵੇਂ ਹੁਣ ਯੂਕੇਜੀ ਦਾ ਹੈ, ਉਹਦੇ ਵਿੱਚ ਇੱਕ ਸਬਜੈਕਟ ਬਦਲ ਕੇ ਅਗਲੀਆਂ ਫਸਟ ਦੇ ਵਿੱਚ ਕਲਾਸਾਂ ਦੇ ਵਿੱਚ ਸੱਤ ਸੱਤ ਹਜ਼ਾਰ ਦੀਆਂ ਕਿਤਾਬਾਂ। ਯੂਕੇਜੀ 'ਚ ਮੇਰੀ ਲੜਕੀ ਪੜ੍ਹਦੀ ਆ, ਸੱਤਰ ਹਜ਼ਾਰ ਰੁਪਇਆ ਖਰਚਾ ਕਿਡਸ ਕਿੰਗਡਮ ਦੇ ਵਿੱਚ। ਨਾ ਉੱਥੇ ਪੰਜਾਬੀ ਪੜ੍ਹਾਈ ਜਾ ਰਹੀ, ਪੰਜਾਬ ਦੇ ਵਿੱਚ ਸਕੂਲ ਖੋਲ੍ਹ ਕੇ ਪੰਜਾਬੀ ਪੜ੍ਹਾਈ ਨਹੀਂ ਜਾ ਰਹੀ, ਹਿੰਦੀ।
ਉਹਦੇ ਵਾਸਤੇ ਕਰਦਾ ਜਿਹੜੀਆਂ ਫੀਸਾਂ ਫੂਸਾਂ ਨਾ ਪ੍ਰਾਈਵੇਟ ਨੂੰ ਆਪਾਂ ਹੀ ਬੜਾ ਕਰੀ ਗਏ, ਲੋਕ ਇਹਦੇ ਨਾ ਹੀ ਜਾਣ ਤੇ ਚੱਲ।
ਹਾਂਜੀ। ਨਹੀਂ ਨਹੀਂ ਜੀ, ਦੋ ਹਜ਼ਾਰ ਬਾਈ ਦੇ ਵਿੱਚ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਇਹਨਾਂ ਤੇ ਕੰਟਰੋਲ ਕਰਾਂਗੇ। ਸਕੂਲ ਆਫ ਐਮੀਨੈਂਸ ਖੋਲ੍ਹ ਕੇ ਉੱਥੇ ਜੇ ਮੰਨ ਲਓ ਸਾਰੇ ਬੋਰਡ ਦੇ ਬੱਚੇ ਨਹੀਂ ਪਾਸ ਕਰ ਸਕਦੇ ਤੇ ਬਾਕੀ ਬੱਚੇ ਫਿਰ ਕਿੱਧਰ ਜਾਣਗੇ?
ਅਸੀਂ ਪਿੰਡਾਂ ਵਾਲੇ ਰੂਰਲ ਜਿਹੜਾ ਬਣਾਇਆ ਨਾ ਸਿਸਟਮ, ਜਿਹੜੇ ਅੰਗਰੇਜ਼ੀ ਸਕੂਲ ਵਾਲੇ ਆ, ਦੂਜਿਆਂ ਨੂੰ ਛੱਡ ਜਾਂਦੇ, ਫਿਰ ਉਹ ਵਿਚਾਰੇ ਕਿੱਧਰ ਜਾਣਗੇ? ਉਹਨਾਂ ਵਾਸਤੇ ਐਮੀਨੈਂਸ ਸਕੂਲ, ਸਾਡੇ ਬੱਚੇ ਬਰਾਬਰ ਆਉਣ।
ਇਹ ਤੇ ਫਿਰ ਦੂਜਿਆਂ ਦਾ ਵੀ ਸੋਚੋ ਨਾ ਵੀ ਜਿਹੜੇ
ਇੱਕ
ਨਹੀਂ, ਜਿਹੜੇ ਤਾਂ ਵੱਡੀਆਂ ਫੀਸਾਂ ਭਰ ਕੇ ਪੜ੍ਹਦੇ ਆ, ਉਹ ਤਾਂ ਬਹੁਤ ਬਾਈ ਜੀ ਕੋਈ ਕੁਛ ਕਰ ਜਾਂਦਾ, ਕਿਸੇ ਕਨਵੈਂਟ ਸਕੂਲ ਵਾਲਾ ਕਿਤੇ ਜਾਂਦਾ।
ਮਾ-
ਗੱਲ ਤਾਂ ਰੌਲਾ ਵਿਚਾਰਿਆਂ ਦਾ ਜਿਹੜੇ ਰੁਲ ਕੇ ਪੜ੍ਹਦੇ ਆ, ਉਹਨਾਂ ਵਾਸਤੇ ਹੈ।
ਇੱਕ ਮੇਰੀ ਗੱਲ ਸੁਣੋ ਜੀ,
ਨਹੀਂ, ਇਹ ਤਾਂ ਵੀ ਕੋਈ ਪਾਲਿਸੀ ਹੁੰਦੀ ਹੈ ਇਹਦੇ ਵਾਸਤੇ ਤਾਂ।
ਨਹੀਂ ਤੇ ਫਿਰ ਫਿਰ ਉਦੋਂ ਕਿਹਾ ਹੀ ਕਿਉਂ ਜੀ ਵੀ ਅਸੀਂ ਕਰਾਂਗੇ?
ਮੈਨੂੰ ਤਾਂ ਪਤਾ ਨਹੀਂ, ਵੇਖੋ ਜਿਹੜੀ ਗੱਲ ਮੈਂ ਜਿਹੜੀ ਮੇਰੀ ਨਾਲ ਗੱਲ ਮੈਂ ਕਰ ਸਕਦਾ ਦੱਸ।
ਇੱਕ ਮੇਰੀ ਗੱਲ ਸੁਣੋ, ਤੁਸੀਂ ਖੇਤੀਬਾੜੀ ਮੰਤਰੀ ਹੋ ਹਨਾ, ਇੱਕ ਜਿਹੜੀ ਸੁਪਰ ਆ ਰਹੀ ਹੈ ਸੁਸਾਇਟੀਆਂ ਦੇ ਵਿੱਚ ਹਰੇਕ ਕਿਸਾਨ ਨੂੰ ਜ਼ਰੂਰਤ ਹੈ, ਉਹ ਸੁਪਰ ਹੈ ਸਰਕਾਰੀ ਬਿੱਲ ਨਹੀਂ ਕੱਟ ਕੇ ਆ ਰਹੀ, ਉਹ ਪ੍ਰਾਈਵੇਟ ਤੋਂ ਖਰੀਦਣੀ ਪੈਂਦੀ ਹੈ। ਫਿਰ ਜਦੋਂ ਉਹਨਾਂ ਦੇ ਸੈਂਪਲ ਕਈ ਵਾਰੀ ਭਰਦੇ ਉਹ ਫੇਲ ਹੋ ਜਾਂਦੇ ਆ। ਜੇ ਮੰਨ ਲਓ ਉਹ ਦੂਜੀ ਹੈ ਜਿਹੜੀ ਆਮ ਆਪਣੇ ਜਿਹੜੀ ਅੱਠ ਸੁਪਰ ਸੁਪਰ ਚਾਹੀਦੀ ਹੁੰਦੀ ਹੈ ਕਿਸਾਨਾਂ ਨੂੰ, ਸੁਪਰ ਵੀ ਪਾਉਣ ਵਾਸਤੇ ਚਾਹੀਦੀ ਹੈ ਜਿੰਨਾ ਵੇਟਾਂ ਦੇ ਵਿੱਚ।
ਡੀਏਪੀ ਕਾਹਦੇ ਵਾਸਤੇ? ਉਹ ਤਾਂ ਉਹ ਤਾਂ ਫਿਰ ਵੇਖੋ ਜਿਹੜੀ ਸੁਸਾਇਟੀ ਜਿੱਥੋਂ ਲੈਂਦੀ ਹੈ ਉਹਦਾ ਪਤਾ ਕਰ, ਸੁਸਾਇਟੀ ਵੀ ਆਪਣੀ ਸੁਸਾਇਟੀ ਆਪਣੇ ਲੋਕ ਆ, ਧਿਆਨ ਕਰਨ ਉਹਦਾ।
ਹਾਂਜੀ ਬਿਲਕੁਲ। ਨਹੀਂ, ਉਹ ਧਿਆਨ ਨਹੀਂ ਜੀ, ਉਹ ਮੰਨ ਲਓ ਮੈਂ ਆਉਂਦਾ ਹੀ ਨਹੀਂ ਸਰਕਾਰ ਵੱਲੋਂ ਕਿ ਉਹਨਾਂ ਦੇ ਪ੍ਰਾਈਵੇਟ ਬਿੱਲ ਹੀ ਕੱਟੇ ਜਾਂਦੇ, ਉਹਨਾਂ ਸਰਕਾਰੀ ਬਿੱਲ ਹੀ ਨਹੀਂ ਕੱਟੇ ਜਾਂਦੇ। ਤੇ ਇੱਕ ਉਹ ਜਿਹੜਾ ਜੀ ਆਪਣੇ ਬਠਿੰਡੇ ਦੇ ਵਿੱਚ ਗੜੇਮਾਰੀ ਦਾ ਮੁਆਵਜ਼ਾ, ਉਹਦੇ ਬਾਰੇ।
ਮੁਆਵਜ਼ਾ ਬਾਈ ਜੀ ਬਣ ਗਿਆ ਸ਼ਾਇਦ ਦਿੱਤਾ, ਚੋਣ ਕਮਿਸ਼ਨ ਤੋਂ ਆਗਿਆ ਲੈਣੀ ਪੈਂਦੀ ਹੈ, ਜੇ ਉਹਨੇ ਦੇਤੀ ਤਾਂ ਨਹੀਂ, ਬਾਅਦ ਚ ਕੋਰਟ ਤੋਂ ਮਿਲ ਜੂਗਾ ਜ਼ਰੂਰ।
ਇੱਕ ਹੈ ਕੇਸਾਂ ਵਾਲਾ ਤੇ ਇੱਕ ਜਿਹੜਾ ਰਹਿੰਦੇ ਕਿਸਾਨਾਂ ਦਾ ਮੁਆਵਜ਼ਾ ਇਹ।
ਹੋਰ
ਹਾਂ, ਇੱਕ ਵਾਰਾਂ ਪਸ਼ੂਆਂ ਦਾ।
ਬਹੁਤ।